ਹਨੇਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵਸ ਫਤਖ ਸੰਦੀ ਨੂਰੇ ਅਰਸਾਹੁ ਕੁਰਸਾਹੁ ਛਟੀਐ ਤੋ ਦੁ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕਟਈਐ ਸੱਜਣ ਸੱਚੇ ਪਾਤਿਸਾ ਸਿਰ ਸਾਹਾ ਦਾਸਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਸਜਣਾ ਸੱਚਾ ਪਾਤਿਸਾ ਹੋ ਸਿਰ ਸਾਹਾ ਦੇ ਜਿਸ ਪਾਸ ਬਹਿਠਿਆ ਸਬਨਾ ਦਾ ਵੇਸਾ ਸਤ ਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਸਲੋਕ ਮਹੱਲਾ आगत जना कौ आप तुठा मेरा प्यारा आप लयन जन लाय पात साही भगत जना कौ दिती अना सिर छत ਸੱਚਾ ਹਰ ਬਣਾਈ ਪਗਤ ਜਨਾਕ ਆਪ ਤੁਠਾ ਮੇਰਾ ਪਿਆਰਾ ਆਪ ਲਾਇਆ ਜਨ ਲਾਈ ਬਾਤ ਸਾਹੀ ਭਗਤ ਜਨਾ ਕਉ ਦਿੱਤੀ ਆਨਾ ਸਿਰ ਛੱਤ ਸੱਚਾ ਹਰ ਬਣਾਏ ਸਦਾ ਸੁਖੀਏ ਨਿਰਮਲੇ ਸਤ ਗੁਰ ਕੀ ਕਾਰ ਕਮਾਈ ਰਾਜ ਓਏ ਨਾ ਆਖੀ ਅਹ ਪੇੜ ਮਰ ਹੈ ਫਿਰ ਜੂਨੀ ਪਾ ਨਾਨਕ ਵੇੜਾ ਨਾਵੈ ਨਕੀ ਵਢੀ ਫਿਰ ਹੈ ਸੋ ਬਾਮੂਲ ਨਾ ਪਾਹੇ ਮਹੱਲਾਤੀ ਜਾ ਸੋਣਾ ਸਿੱਖਿਆ ਸਾਦ ਨਾ ਆਇਓ ਜਿ ਚਰ ਗੁਰਮੁਖ ਸਬਦ ਨਾ ਲਾਗੈ ਸਤ ਗੁਰ ਸੇਵੈ ਨਾਮ ਮਨ ਵਸੈ ਵਿਚਹ ਪ੍ਰਮ ਭਉ ਭਗ ਜੇ ਹ ਸਤ ਗੁਰ ਨੂੰ ਜਾਣ ਤੈ ਹੋਵਾ ਤਾ ਸੱਚ ਨਾਮ ਲਿਵ ਲਾਗੈ ਨਾਨਕ ਨਾਮ ਮਿਲੇ ਵਡਿਆਈ ਹਰਦਾਰ ਸੋਹਣ ਆਗੈ ਪੌੜੀ ਗੁਰ ਸਿੱਖਾਂ ਮਨ ਹਰਪ੍ਰੀਤ ਹੈ ਗੁਰ ਪੂਜਣ ਆਵਹ ਹਰ ਨਾਮ ਵਣੰਜਹ ਰੰਗ ਸੋ ਲਾਹ ਹਰ ਨਾਮ ਲੈ ਜਾਵਹਿ ਗੁਰ ਸੇ ਖ ਕੇ ਮੁਖ ਉਜਲੇ ਹਰ ਦਰਗਹ ਭਾਵਹਿ ਗੁਰ ਸਤ ਗੁਰ ਬੋਹਲ ਹਰ ਨਾਮ ਕਾ ਵਡ ਭਾਗੀ ਸਿਖ ਗੁਣ ਸਾਜ ਕਰਾਵਹਿ ਤੇਨਾਂ ਗੁਰ ਸਿੱਖਾਂ ਕਾ ਹਉ ਵਾਰਿਆ ਜੋ ਬਹੰਦਿਆ ਉਠਦਿਆ ਹਰ ਨਾਮ ਧਿਆਵਹਿ ਸਤ ਗੁਰ ਬੋਹਲ ਹਰ ਨਾਮ ਕਾ ਵਡ ਭਾਗੀ ਸਿਖ ਗੁਣ ਸਾਜ ਕਰਾਵਹਿ ਤੇ ਨਾ ਗੁਰ ਸਿਖਾਂ ਕਾ ਹਉ ਆ ਹੰਦਿਆ ਉਠ ਦੇਆ ਹਰ ਨਾਮ ਧਿਆਵਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ